ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਦੇ ਹੇਠ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਉੱਨੀ ਦਸੰਬਰ ਹੋ ਚੁੱਕੀ ਏ। ਅਸੀਂ ਗੁਰਭੇਜ ਸਿੰਘ ਕੋਟਲੀ ਜਨਰਲ ਸੈਕਟਰੀ ਨਾਲ ਜੁੜ ਚੁੱਕੇ ਹਾਂ। ਹਾਂਜੀ ਗੁਰਭੇਜ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਗਰੁੱਪ ਕੋਟ ਬੁੱਢੇ ਦਾ ਜਨਰਲ ਸੈਕਟਰੀ ਗੁਰਭੇਜ ਸਿੰਘ ਕੋਟਲੀ ਬੋਲਦਾ ਜੀ। ਅਸੀਂ ਇਸ ਵਕਤ ਖਨੌਰੀ ਬਾਰਡਰ ਤੋਂ ਬੋਲ ਰਹੇ ਹਾਂ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਣਾ ਨੇ ਸਮੁੱਚੀ ਕਿਸਾਨੀ ਵਾਸਤੇ ਆਪਣੀ ਜੀਵਨ ਜਿਹੜਾ ਜ਼ਿੰਦਗੀ ਨੂੰ ਦਾਅ ਤੇ ਲਾਇਆ ਹੋਇਆ ਹੈ। ਉਹ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਮੂਹ ਪੰਜਾਬ ਦੇ ਵਾਸੀਆਂ ਨੂੰ, ਹਰਿਆਣੇ ਦੇ ਵਾਸੀਆਂ ਨੂੰ ਅਪੀਲ ਹੈ ਵੀ ਹੁੰਮ ਹਮਾ ਕੇ ਖਨੌਰੀ ਬਾਰਡਰ ਤੇ ਪਹੁੰਚੋ, ਜੋ ਕਿ ਇੱਕ ਇਨਸਾਨ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੋਈ ਹੈ ਕਿਸਾਨੀ ਵਾਸਤੇ। ਉਸ ਇਨਸਾਨ ਦਾ ਜਿੰਨਾ ਵੀ ਸਮਰਥਨ ਕੀਤਾ ਜਾਵੇ, ਵੱਧ ਤੋਂ ਵੱਧ ਚੜ੍ਹ ਕੇ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੇ ਜੀ। ਦੂਜੀ ਗੱਲ, ਇੱਕ ਮਾਨਸਾ ਦਾ ਲੀਡਰ ਹੈ ਰੁਲਦੂ ਸਿੰਘ ਮਾਨਸਾ ਉਹਦਾ ਨਾਂ ਹੈ। ਉਹ ਬੜਾ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਛਾਇਆ ਹੋਇਆ ਹੈ, ਜਿਹੜਾ ਆਪਣੇ ਆਪ ਨੂੰ ਕਹਾਉਂਦਾ ਦਾ ਕਿਸਾਨੀ ਦਾ ਲੀਡਰ ਹੈ, ਪਰ ਉਹ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲ ਰਿਹਾ ਹੈ। ਪੰਜਾਬ ਦੇ ਵਿੱਚ ਬੈਠਾ ਕਿਸਾਨੀ ਦੇ ਖਿਲਾਫ ਜ਼ਹਿਰ ਉਗਲ ਰਿਹਾ ਹੈ। ਉਹਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕੋਈ ਵਖਰੇਵਾਂ ਹੋ ਸਕਦਾ ਹੈ, ਕੋਈ ਮਤਭੇਦ ਉਹਨਾਂ ਦੇ ਹੋ ਸਕਦੇ ਨੇ, ਪਰ ਕਿਸਾਨੀ ਦੇ ਨਾਲ ਨਹੀਂ ਹੋ ਸਕਦੇ, ਕਿਉਂਕਿ ਉਹ ਕਿਸਾਨਾਂ ਦੇ ਨਾਂ ਤੇ ਇੱਕ ਲੀਡਰੀ ਲੀਡਰ ਅਖਵਾਉਂਦਾ ਹੈ। ਤੇ ਮੇਰੀ ਬੇਨਤੀ ਹੈ ਰੁਲਦੂ ਸਿੰਘ ਮਾਨਸਾ ਨੂੰ, ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਹੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਇਹ ਮਰਨ ਵਰਤ ਨੂੰ ਇੱਕ ਢਾਹ ਲਾਉਣ ਵਾਲੀ ਗੱਲ ਤੁਸੀਂ ਕਰ ਰਹੇ ਹੋ, ਤੇ ਹਰਗਿਜ਼ ਜਿਹੜੀ ਇਹ ਰੁਲਦੂ ਸਿੰਘ ਮਾਨਸੇ ਦੀ ਬਿਆਨਬਾਜ਼ੀ ਸੋਸ਼ਲ ਮੀਡੀਆ ਤੇ ਹੋ ਰਹੀ ਹੈ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਉਸ ਲੀਡਰ ਨੂੰ ਅਸੀਂ ਬੇਨਤੀ ਕਰ ਦਿੰਦੇ ਆ ਵੀ ਤੂੰ ਜਿਹੜਾ ਆਪਣਾ ਇਹ ਬੋਲਬਾਲਾ ਇਹਨੂੰ ਸੁਧਾਰ, ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਤਾਂ ਤੂੰ ਕੀ ਕਰਨੀ, ਜਿਹੜਾ ਜ਼ਹਿਰ ਉਗਲ ਰਿਹਾ ਹੈ ਸੋਸ਼ਲ ਮੀਡੀਆ ਤੇ, ਇਹਨੂੰ ਬੰਦ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।